ਜਾਤੀ ਅਧਾਰਿਤ ਗਿਣਤੀ ਹੈ, ਇਹਦਾ ਇਤਿਹਾਸ ਕਾਫੀ ਲੰਬਾ ਹੈ। ਅੰਗਰੇਜ਼ਾਂ ਨੇ ਸ਼ੁਰੂ ਵਿੱਚ ਭਾਰਤ ਦੇ ਵਿੱਚ 1872 ਦੇ ਵਿੱਚ ਜਾਤੀ ਅਧਾਰਿਤ ਗਿਣਤੀ ਚਾਲੂ ਕੀਤੀ। 2001 ਤੱਕ ਪ੍ਰਧਾਨ ਮੰਤਰੀ ਹੋਏ ਹਨ, ਇਹ ਸਾਰੇ ਹੀ ਬ੍ਰਾਹਮਣ ਜਾਤੀ ਚੋਂ ਹੋਏ ਹਨ। ਉਹਨਾਂ ਨੇ ਓਬੀਸੀ ਦੀ ਜਾਤੀ ਅਧਾਰਿਤ ਗਿਣਤੀ ਨਹੀਂ ਕਰਾਈ। ਤੇ ਜੋ ਆਰਐਸਐਸ ਦਾ ਮਤਲਬ ਕਿ ਇੱਕ ਵਿੰਗ ਹੈ ਬੀਜੇਪੀ, ਉਹ ਮਤਲਬ ਕਿ ਅਗਰ ਜਾਤੀ ਅਧਾਰਿਤ ਗਿਣਤੀ ਕਰਾਏਗਾ ਵੀ ਤਾਂ ਉਹਨਾਂ ਤੇ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ ਕਿ ਉਹਦੇ ਮਤਲਬ ਕਿ ਕੀ ਰਿਜ਼ਲਟ ਕੱਢਣਗੇ। ਇਸ ਟਾਈਮ ਭਾਰਤ ਦੇ ਵਿੱਚ 40 ਯੂਨੀਵਰਸਿਟੀਆਂ ਹੈ। 40 ਯੂਨੀਵਰਸਿਟੀਆਂ ਦੇ ਵਿੱਚ ਸਾਡਾ ਇੱਕ ਵੀ ਪ੍ਰੋਫੈਸਰ ਨਹੀਂ ਹੈ ਓਬੀਸੀ ਦਾ। ਅਗਰ ਸਾਡੇ ਪ੍ਰੋਫੈਸਰ ਹੀ ਨਹੀਂ ਹੋਣਗੇ ਤਾਂ ਸਾਡੇ ਵੀਸੀ ਕਿਵੇਂ ਬਣਨਗੇ? ਮੈਂ ਤੁਹਾਡੇ ਚੈਨਲ ਰਾਹੀਂ ਰੱਖਦਾ ਕਿ ਓਬੀਸੀ ਨਾਲ ਲਗਾਤਾਰ ਧੋਖਾ ਹੋ ਰਿਹਾ ਹੈ। ਭਾਰਤ ਦੇ ਵਿੱਚ 23 ਲਾ ਸਕੂਲ ਹਨ, ਉਹਦੇ ਵਿੱਚੋਂ ਰਿਕਾਰਡ ਹੈ ਕਿ 18 ਲਾ ਸਕੂਲਾਂ ਨੇ ਤਾਂ ਓਬੀਸੀ ਦੇ ਐਡਮਿਸ਼ਨ ਹੀ ਨਹੀਂ ਲਈ। 75 ਸਾਲਾਂ ਦੇ ਵਿੱਚ ਇੱਕ ਵੀ ਓਬੀਸੀ ਦਾ ਐਮਪੀ ਨਜ਼ਰ ਨਹੀਂ ਆਉਂਦਾ।
ਨਹੀਂ, ਰਾਜਨੀਤਿਕ ਆਧਾਰ ਦੇ ਉੱਤੇ ਪੰਜਾਬ ਦੇ ਵਿੱਚ ਓਬੀਸੀ ਨੂੰ ਰਿਜ਼ਰਵੇਸ਼ਨ ਨਹੀਂ ਮਿਲ ਰਹੀ ਗੀ?
ਬਿਲਕੁਲ ਨਹੀਂ ਮਿਲ ਰਹੀ ਜੀ।
ਜੀ।
ਸਿੱਧੇ ਰੂਪ 'ਚ ਸੈਂਟਰ ਵਿੱਚ ਬ੍ਰਾਹਮਣਾਂ ਦੀ ਸਰਕਾਰ ਬਣਾਉਂਦੇ ਆ, ਚਾਹੇ ਕਾਂਗਰਸ ਦੀ ਹੋਵੇ, ਚਾਹੇ ਬੀਜੇਪੀ ਦੀ।
ਜੋ ਇਹ ਓਬੀਸੀ ਤਬਕਾ ਹੈਗਾ, ਉਹ ਅੱਜ ਤੀਕ ਨਾ ਤਾਂ ਆਪਦੇ ਹੱਕ ਦੇ ਲਈ ਖੜਾ ਹੋਇਆ ਹੈਗਾ, ਤਾਂ ਨਹੀਂ ਮਿਲਿਆ ਹੈਗਾ। ਕਿਤੇ ਨਾ ਕਿਤੇ ਇਸ ਤਬਕੇ ਦੇ ਵਿੱਚ ਵੀ ਕਮਜ਼ੋਰੀਆਂ ਨਹੀਂ ਹੈ, ਕਿਉਂਕਿ ਇਹ ਨਾ ਤਾਂ ਐਸਸੀ ਦੇ ਨਾਲ ਰਲਿਆ ਤੇ ਨਾ ਹੀ ਤਾਂ ਜਨਰਲ ਨੇ ਇਹਨੂੰ ਆਪਦੇ ਨਾਲ ਰਲਣ ਦਿੱਤਾ।
ਕਾਰਨ ਇਹ ਹੈ ਕਿ ਓਬੀਸੀ ਤੱਕ ਸਹੀ ਤਰੀਕੇ ਨਾਲ ਗੱਲ ਹੀ ਨਹੀਂ ਗਈ। ਨਾ ਗੱਲ ਜਾਣ ਨਾਲ ਉਹ ਅਵੇਅਰ ਨਹੀਂ ਹੋਏ। ਅਵੇਅਰ ਨਾ ਹੋਣ ਕਰਕੇ ਉਹ ਆਪਦੇ ਹਿੱਸੇਦਾਰੀ ਤੋਂ ਜਾਣੂ ਹੀ ਨਹੀਂ।
ਭਾਵੇਂ ਲੰਮੇ ਸਮੇਂ ਤੋਂ ਸਰਕਾਰ ਆ ਜਿਹੜੀ, ਉਹ ਜਾਤੀ ਆਧਾਰਿਤ ਜਨਗਣਨਾ ਤੋਂ ਆ ਜਿਹੜੀ, ਉਹ ਪਾਸਾ ਵੱਟ ਰਹੀ ਸੀਗੀ, ਪਰ ਹੁਣ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੁਆਰਾ ਇਹ ਗੱਲ ਵਾਰ-ਵਾਰ ਆਖੀ ਜਾ ਰਹੀ ਆ ਕਿ ਅਸੀਂ ਜਾਤੀ ਆਧਾਰਿਤ ਜਨਗਣਨਾ ਕਰਾਵਾਂਗੇ ਤੇ ਉਸ ਦੇ ਵਿੱਚ ਪਤਾ ਲੱਗੇਗਾ ਕਿ ਕਿਹੜੀ ਜਾਤ ਕਿੰਨੀ ਗਿਣਤੀ ਦੇ ਵਿੱਚ ਆ, ਉਹਨਾਂ ਕੋਲੇ ਸਾਧਨ ਕੀ ਆ, ਕਿੰਨੇ ਜਾਇਦਾਦ ਵੀ ਹੋਣੇ ਆ, ਸਾਰਾ ਕੁਛ ਆ ਜਿਹੜਾ ਉਸ ਜਨਗਣਨਾ ਦੇ ਵਿੱਚ ਜਿਹੜਾ ਉਹ ਕੀਤਾ ਜਾ ਸਕਦਾ ਹੈਗਾ। ਪਰ ਤੁਹਾਨੂੰ ਦੱਸ ਦਈਏ ਕਿ ਭਾਵੇਂ ਲੰਬਾ ਸਮਾਂ ਹੋ ਗਿਆ, ਇੱਧਰ ਸਾਡੇ ਰਿਜ਼ਰਵੇਸ਼ਨ ਵੀ ਮਿਲੀ ਹੋਈ ਆ ਤੇ ਉਸ ਰਿਜ਼ਰਵੇਸ਼ਨ ਦਾ ਜਿਹੜਾ ਲਾਭ ਆ, ਖਾਸ ਤੌਰ ਦੇ ਉੱਤੇ ਇੱਕ ਅਜਿਹਾ ਤਬਕਾ ਵੀ ਆ ਜਿਸ ਨੂੰ ਓਬੀਸੀ ਦੇ ਨਾਂ ਦੇ ਨਾਲ ਜਾਣਿਆ ਜਾਂਦਾ ਹੈਗਾ, ਉਸ ਨੂੰ ਓਨਾ ਨਹੀਂ ਮਿਲ ਸਕਿਆ ਹੈਗਾ। ਇਸ ਕਰਕੇ ਉਹ ਓਬੀਸੀ ਤਬਕਾ ਜਿਹੜਾ ਲਗਾਤਾਰ ਇਹ ਡਿਮਾਂਡ ਕਰ ਰਿਹਾ ਹੈਗਾ ਕਿ ਜਾਤੀ ਆਧਾਰਿਤ ਸਾਡੀ ਵੀ ਜਨਗਣਨਾ ਕੀਤੀ ਜਾਵੇ, ਸਾਡੀ ਗਿਣਤੀ ਸਾਨੂੰ ਪਤਾ ਲੱਗੇ ਤੇ ਉਸ ਆਧਾਰ ਦੇ ਉੱਤੇ ਆ ਜਿਹੜਾ ਸਾਨੂੰ ਜੋ ਬਣਦੀ ਭਾਗੀਦਾਰੀ ਆ ਜਿਹੜੀ ਉਹ ਦਿੱਤੀ ਜਾਵੇ।
ਇਸ ਮੁੱਦੇ ਦੇ ਉੱਤੇ ਆਪਾਂ ਗੱਲਬਾਤ ਕਰਾਂਗੇ। ਮੇਰੇ ਨਾਲ ਰਾਸ਼ਟਰੀ ਪਛੜਾ ਵਰਗ ਮੋਰਚਾ ਤੋਂ ਸਰਦਾਰ ਮੁਕੰਦ ਸਿੰਘ ਜੀ ਮੌਜੂਦ ਰਹਿਣਗੇ। ਪ੍ਰਧਾਨ ਜੀ, ਸਵਾਗਤ ਹੈ ਜੀ ਪਹਿਲਾਂ ਤਾਂ ਤੁਹਾਡਾ।
ਮੌੜ ਸਾਹਿਬ, ਤੁਹਾਡੇ ਚੈਨਲ ਦਾ ਮੈਂ ਸਵਾਗਤ ਕਰਦਾ ਤੁਸੀਂ ਗੱਲ ਉਠਾਈ ਓਬੀਸੀ ਦੀ ਜਾਤੀ ਅਧਾਰਿਤ ਗਿਣਤੀ ਦੀ।
ਜੀ। ਜੀ।
ਮੌੜ ਸਾਹਿਬ, ਇਹ ਜੋ ਓਬੀਸੀ ਦੀ ਜਾਤੀ ਅਧਾਰਿਤ ਗਿਣਤੀ ਹੈ, ਇਹਦਾ ਇਤਿਹਾਸ ਕਾਫੀ ਲੰਬਾ ਹੈ। ਅੰਗਰੇਜ਼ਾਂ ਨੇ ਸ਼ੁਰੂ ਵਿੱਚ ਭਾਰਤ ਦੇ ਵਿੱਚ 1872 ਦੇ ਵਿੱਚ ਜਾਤੀ ਅਧਾਰਿਤ ਗਿਣਤੀ ਚਾਲੂ ਕੀਤੀ। ਉਹ ਹਰ 10 ਸਾਲਾਂ ਪਿੱਛੋਂ ਜਾਤੀ ਅਧਾਰਿਤ ਗਿਣਤੀ ਕਰਵਾਉਂਦੇ ਸੀ, ਜਿਸ ਵਿੱਚ ਉਹਨਾਂ ਨੇ 1872, 1881, 91, 1901, 11, 21, 1931 ਤੱਕ ਲਗਾਤਾਰ ਹਰ 10 ਸਾਲਾਂ ਪਿੱਛੋਂ ਓਬੀਸੀ ਦੀ ਨਹੀਂ, ਸਾਰੀਆਂ ਜਾਤਾਂ ਦੀ ਹੀ ਜਾਤੀ ਅਧਾਰਿਤ ਗਿਣਤੀ ਕੀਤੀ।
ਜੀ।
1941 ਦੇ ਵਿੱਚ ਉਹਨਾਂ ਨੇ ਜਾਤੀ ਅਧਾਰਿਤ ਗਿਣਤੀ ਕੀਤੀ ਸੀ, ਪਰ ਉਦੋਂ ਵਿਸ਼ਵ ਯੁੱਧ ਦੂਜਾ ਲੱਗਿਆ ਹੋਇਆ ਸੀ, ਤਾਂ ਉਹ ਠੀਕ ਤਰੀਕੇ ਨਾਲ ਹੋ ਨਹੀਂ ਸਕੀ। ਤਾਂ ਦੇਸ਼ ਆਜ਼ਾਦ ਹੋਇਆ 1947 ਦੇ ਵਿੱਚ, ਤਾਂ ਪਹਿਲੀ ਜਨਗਣਨਾ ਜੋ ਭਾਰਤ ਦੀ ਜੋ ਆਜ਼ਾਦ ਹੋਇਆਂ ਤੋਂ ਹੋਣੀ ਸੀ, 1951 ਦੇ ਵਿੱਚ ਹੋਣੀ ਸੀ, ਤਾਂ ਪੰਡਤ ਨਹਿਰੂ ਜੀ ਉਦੋਂ ਉਸ ਟਾਈਮ ਪ੍ਰਧਾਨ ਮੰਤਰੀ ਸੀ। ਪ੍ਰਧਾਨ ਮੰਤਰੀ ਹੁੰਦਿਆਂ ਹੋਇਆਂ ਵੀ ਉਹਨਾਂ ਨੇ, ਪ੍ਰਧਾਨ ਮੰਤਰੀ ਹੁੰਦਿਆਂ ਹੋਇਆਂ ਉਹਨਾਂ ਨੇ ਓਬੀਸੀ ਦੀ ਜਾਤੀ ਅਧਾਰਿਤ ਗਿਣਤੀ ਨਹੀਂ ਕੀਤੀ। 1951, 1961 ਦੇ ਵਿੱਚ ਜਵਾਹਰ ਲਾਲ ਨਹਿਰੂ ਜੀ, 1971, 1981 ਦੇ ਵਿੱਚ ਸ਼੍ਰੀਮਤੀ ਇੰਦਰਾ ਗਾਂਧੀ ਜੀ ਪ੍ਰਧਾਨ ਮੰਤਰੀ ਸਨ, ਉਹਨਾਂ ਨੇ ਵੀ ਜਾਤੀ ਅਧਾਰਿਤ ਗਿਣਤੀ ਨਹੀਂ ਕਰਵਾਈ। 1991 ਦੇ ਵਿੱਚ ਨਰਸਿਮਹਾ ਰਾਓ ਜੀ ਔਰ 2001 ਦੇ ਵਿੱਚ ਜੋ ਸਾਡੇ ਪ੍ਰਧਾਨ ਮੰਤਰੀ ਸਨ ਅਟਲ ਬਿਹਾਰੀ ਵਾਜਪੇਈ ਜੀ, ਉਹ ਵੀ ਲੋਕਾਂ ਨੂੰ ਬਹੁਤ ਹਰਮਨ ਪਿਆਰੇ ਸੀ।
ਜੀ।
ਉਹ ਭੱਦਰ ਪੁਰਸ਼ ਸਨ, ਉਹ ਸਾਰਿਆਂ ਨੂੰ ਮਤਲਬ ਕਿ ਇੱਕ ਸਮਾਨ ਕਹਿੰਦੇ ਹਨ ਕਿ ਸਮਝਦੇ ਸਨ, ਪਰ ਉਹਨਾਂ ਨੇ ਵੀ ਜਾਤੀ ਅਧਾਰਿਤ ਗਿਣਤੀ ਨਹੀਂ ਕਰਾਈ।
ਜੀ।
ਜਿੰਨੇ ਵੀ ਇਹ 2001 ਤੱਕ ਪ੍ਰਧਾਨ ਮੰਤਰੀ ਹੋਏ ਹਨ, ਇਹ ਸਾਰੇ ਹੀ ਬ੍ਰਾਹਮਣ ਜਾਤੀ ਚੋਂ ਹੋਏ ਹਨ। ਉਹਨਾਂ ਨੇ ਓਬੀਸੀ ਦੀ ਜਾਤੀ ਅਧਾਰਿਤ ਗਿਣਤੀ ਨਹੀਂ ਕਰਾਈ।
ਜੀ।
2011 ਦੇ ਵਿੱਚ 10 ਸਾਲਾਂ ਪਿੱਛੋਂ ਜਾਤੀ ਅਧਾਰਿਤ ਗਿਣਤੀ ਦਾ ਮੁੱਦਾ ਉੱਠਿਆ, ਤਾਂ ਉਸ ਟਾਈਮ ਜਾਤੀ ਅਧਾਰਿਤ ਗਿਣਤੀ ਵਾਸਤੇ ਬਹੁਤ ਦੇਸ਼ ਦੇ ਵਿੱਚ ਪ੍ਰੈਸ਼ਰ ਪੈ ਚੁੱਕਾ ਸੀ ਔਰ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਜੀ ਸਨ। ਮਨਮੋਹਨ ਸਿੰਘ ਜੀ ਨੇ ਪਾਰਲੀਮੈਂਟ ਵਿੱਚ ਕਿਹਾ ਕਿ ਮੈਂ ਜਾਤੀ ਅਧਾਰਿਤ ਗਿਣਤੀ ਕਰਾਵਾਂਗਾ। ਪਰ ਉਸ ਟਾਈਮ ਜਿੰਨੇ ਵੀ ਆਪਣੇ ਅਧਿਕਾਰ ਸੀ, ਪ੍ਰਣਬ ਮੁਖਰਜੀ ਜੀ ਕੋਲ ਸਨ। ਮਨਮੋਹਨ ਸਿੰਘ ਜੀ ਕੋਲੇ ਕੋਈ ਖਾਸ ਅਧਿਕਾਰ ਨਹੀਂ ਸੀ। ਤਕਰੀਬਨ 62 ਕਮੇਟੀਆਂ ਸੀ ਉਸ ਟਾਈਮ ਪਾਰਲੀਮੈਂਟ ਦੇ ਵਿੱਚ, ਉਹ ਸਾਰੇ ਦੇ ਸਾਰੇ ਪ੍ਰਣਬ ਮੁਖਰਜੀ ਹੀ ਉਹਨਾਂ ਦੇ ਪ੍ਰਧਾਨ ਸੀ, ਉਹੀ ਫੈਸਲੇ ਲੈਂਦੇ ਸਨ। ਤਾਂ ਉਹਨਾਂ ਨੇ ਉਸ ਟਾਈਮ ਜਾਤੀ ਆਧਾਰਿਤ ਗਿਣਤੀ ਨਾ ਕਰਵਾ ਕੇ ਸੈਂਪਲ ਸਰਵੇ ਕਰਵਾਇਆ। ਉਹ ਸੈਂਪਲ ਸਰਵੇ ਵੀ ਉਹਨਾਂ ਨੇ ਨਸ਼ਰ ਨਹੀਂ ਕੀਤਾ, ਜੋ ਓਬੀਸੀ ਨਾਲ ਬਹੁਤ ਵੱਡਾ ਧੋਖਾ ਹੋਇਆ।
ਜੀ।
2014 ਆਇਆ, ਚੁਣਾਵ ਦੇ ਟਾਈਮ ਤੇ ਮੋਦੀ ਜੀ ਆਏ, ਉਹਨਾਂ ਨੇ ਕਿਹਾ ਕਿ ਮੈਂ ਓਬੀਸੀ ਹਾਂ, ਮੈਂ ਚਾय ਵੇਚਣੇ ਵਾਲਾ ਹਾਂ, ਮੈਂ ਦੁੱਧ ਵੇਚਣੇ ਵਾਲਾ ਹਾਂ, ਮੈਂ ਗਰੀਬ ਹਾਂ, ਮੈਨੂੰ ਵੋਟ ਕਰੋ, ਮੈਂ ਓਬੀਸੀ ਦੀ ਜਾਤੀ ਆਧਾਰਿਤ ਗਿਣਤੀ ਕਰਾਵਾਂਗਾ। ਪਰ ਜਦ ਉਹਨਾਂ ਨੂੰ ਓਬੀਸੀ ਨੇ ਵੋਟ ਕੀਤੀ ਔਰ ਪ੍ਰਧਾਨ ਮੰਤਰੀ ਬਣੇ, ਤਾਂ ਉਹਨਾਂ ਨੂੰ ਪੁੱਛਿਆ ਗਿਆ ਕਿ ਤੁਸੀਂ ਜਾਤੀ ਆਧਾਰਿਤ ਗਿਣਤੀ ਕੀ ਕਰਾਓਗੇ? ਤਾਂ ਉਹਨਾਂ ਨੇ ਸੁਪਰੀਮ ਕੋਰਟ ਦੇ ਵਿੱਚ ਹਲਫਨਾਮਾ ਦਿੱਤਾ ਜੀ ਕਿ ਮੈਂ ਓਬੀਸੀ ਦੀ ਜਾਤੀ ਆਧਾਰਿਤ ਗਿਣਤੀ ਨਹੀਂ ਕਰਾਵਾਂਗਾ। ਤਾਂ ਇਹ ਓਬੀਸੀ ਨਾਲ ਇੱਕ ਬਹੁਤ ਵੱਡਾ ਪ੍ਰਧਾਨ ਮੰਤਰੀ ਨੇ ਧੋਖਾ ਕੀਤਾ, ਮੋਦੀ ਜੀ ਨੇ ਧੋਖਾ ਕੀਤਾ। ਪਰ ਹੁਣ ਲਗਾਤਾਰ ਓਬੀਸੀ ਦਾ ਪ੍ਰੈਸ਼ਰ ਚਾਰੋਂ ਤਰਫ ਹਰ ਇੱਕ ਪਾਰਟੀ ਵੱਲੋਂ ਪੈ ਰਿਹਾ ਹੈ। ਮਿਸਾਲ ਦੇ ਤੌਰ ਤੇ ਜਦ ਅਸੀਂ ਪਿਛਲੇ ਸਾਲ ਮਾਨਸਾ ਵਿਖੇ ਰਾਸ਼ਟਰੀ ਪਿਛੜੇ ਵਰਗ ਮੋਰਚੇ ਦਾ ਪ੍ਰੋਗਰਾਮ ਰੱਖਿਆ, ਪ੍ਰੋਗਰਾਮ ਤੋਂ ਪਹਿਲਾਂ ਹੀ ਰਾਹੁਲ ਗਾਂਧੀ ਜੀ ਨੇ ਪਾਰਲੀਮੈਂਟ ਵਿੱਚ ਕਿਹਾ ਕਿ ਅਗਰ ਸਾਡੀ ਸਰਕਾਰ ਬਣਦੀ ਹੈ ਤਾਂ ਅਸੀਂ ਜਾਤੀ ਆਧਾਰਿਤ ਗਿਣਤੀ ਕਰਾਵਾਂਗੇ। ਤਾਂ ਸਾਰੀਆਂ ਪਾਰਟੀਆਂ ਹੀ ਚਾਹੁੰਦੀਆਂ ਕਿ ਓਬੀਸੀ ਦੀ ਜਾਤੀ ਆਧਾਰਿਤ ਗਿਣਤੀ ਹੋਵੇ ਔਰ ਕੋਈ ਵੀ ਇਹਦੇ ਵਿਰੋਧ ਵਿੱਚ ਨਹੀਂ ਹਨ। ਤਾਂ ਮੋਦੀ ਜੀ ਨੂੰ ਵੀ ਮਜਬੂਰ ਹੋ ਕੇ ਇਹ ਫੈਸਲਾ ਕੈਬਨਿਟ 'ਚ ਲੈਣਾ ਪਿਆ ਕਿ ਓਬੀਸੀ ਦੀ ਮੈਂ ਜਾਤੀ ਆਧਾਰਿਤ ਗਿਣਤੀ ਕਰਾਵਾਂਗਾ। ਪਰ ਇਹਦੇ ਵਿੱਚ ਸ਼ੰਕੇ ਬਹੁਤ ਉੱਭਰ ਰਹੇ ਹਨ।
ਜੀ।
ਕੀ ਸ਼ੰਕੇ ਉੱਭਰ ਰਹੇ ਹਨ? ਮੋਦੀ ਜੀ ਨੇ ਇਹ ਨਹੀਂ ਦੱਸਿਆ ਕਿ ਜਾਤੀ ਆਧਾਰਿਤ ਕਿਸ ਸਾਲ ਤੋਂ ਚਾਲੂ ਹੋਏਗੀ, ਜਾਤੀ ਆਧਾਰਿਤ ਕਿਸ ਤਰੀਕੇ ਨਾਲ ਚਾਲੂ ਹੋਏਗੀ, ਉਹਦੇ ਵਿੱਚ ਕੀ ਕੀ ਅੰਕੜੇ ਇਕੱਠੇ ਕੀਤੇ ਜਾਣਗੇ ਅਤੇ ਉਹ ਅੰਕੜੇ ਨਸ਼ਰ ਵੀ ਕੀਤੇ ਜਾਣਗੇ ਜਾਂ ਨਹੀਂ ਨਸ਼ਰ ਕੀਤੇ ਜਾਣਗੇ, ਕਿਉਂਕਿ ਆਰਐਸਐਸ ਦੇ ਵਿੱਚ ਵੱਡੀ ਪੱਧਰ ਤੇ ਇਹ ਗੱਲ ਕੀਤੀ ਜਾ ਰਹੀ ਹੈ ਕਿ ਅਸੀਂ ਜਾਤੀ ਆਧਾਰਿਤ ਗਿਣਤੀ ਦੇ ਵਿਰੋਧ ਵਿੱਚ ਨਹੀਂ, ਪਰ ਇਹ ਅਗਰ ਗਿਣਤੀ ਹੁੰਦੀ ਹੈ ਤਾਂ ਜੋ ਇਹ ਜਾਤੀ ਦੀ ਗਿਣਤੀ ਦੇ ਲਈ ਰਾਜਨੀਤਿਕ ਫਾਇਦਾ ਨਹੀਂ ਹੋਣਾ ਚਾਹੀਦਾ। ਤਾਂ ਇਹਦੋਂ ਇਹ ਸਪਸ਼ਟ ਹੁੰਦਾ ਹੈ ਕਿ ਜੋ ਆਰਐਸਐਸ ਦਾ ਮਤਲਬ ਕਿ ਇੱਕ ਵਿੰਗ ਹੈ ਬੀਜੇਪੀ, ਉਹ ਮਤਲਬ ਕਿ ਅਗਰ ਜਾਤੀ ਆਧਾਰਿਤ ਗਿਣਤੀ ਕਰਾਏਗਾ ਵੀ ਤਾਂ ਉਹਨਾਂ ਤੇ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ ਕਿ ਉਹਦੇ ਮਤਲਬ ਕਿ ਕੀ ਰਿਜ਼ਲਟ ਕੱਢਣਗੇ।
ਬਾਕੀ ਇੱਕ ਹੋਰ ਵੀ ਸਾਨੂੰ ਸ਼ੰਕਾ ਹੈ। ਸ਼ੰਕਾ ਕੀ ਹੈ? ਮਨਮੋਹਨ ਸਿੰਘ ਜੀ ਨੇ ਮੰਨਿਆ ਸੀ ਕਿ ਮੈਂ ਜਾਤੀ ਆਧਾਰਿਤ ਗਿਣਤੀ ਕਰਾਵਾਂਗਾ, ਪਰ ਉਹ ਵੀ ਮੁੱਕਰ ਗਏ। ਉਹਨਾਂ ਨੇ ਵੀ ਓਬੀਸੀ ਨਾਲ ਧੋਖਾ ਕੀਤਾ। ਤਾਂ ਕੀ ਹੈ, ਅਗਰ ਉਹ ਕਹਿ ਕੇ ਮੁੱਕਰ ਸਕਦੇ ਹੈ ਔਰ ਪਿੱਛੋਂ ਸੈਂਪਲ ਸਰਵੇ ਕਰਾਉਂਦੇ ਆ, ਸਰਵੇ ਦਾ ਉਹ ਆਪਣੇ ਨਸ਼ਰ ਵੀ ਨਹੀਂ ਕਰਦੇਗੇ, ਤਾਂ ਇਹਦੇ ਨਾਲ ਓਬੀਸੀ ਨਾਲ ਲਗਾਤਾਰ ਧੋਖਾ ਹੋ ਰਿਹਾ ਹੈ। ਤਾਂ ਮੈਂ ਓਬੀਸੀ ਭਰਾਵਾਂ ਨੂੰ, ਓਬੀਸੀ ਦੇ ਅਲੱਗ-ਅਲੱਗ ਸੰਗਠਨਾਂ ਨੂੰ ਔਰ ਤੁਹਾਡੇ ਚੈਨਲ ਦੇ ਥਰੂ ਮੈਂ ਇਹ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਲਗਾਤਾਰ ਸਾਡਾ ਇਹਦੇ ਉੱਤੇ ਦਬਾਅ ਬਣਿਆ ਰਹਿਣਾ ਚਾਹੀਦਾ ਹੈ। ਅਗਰ ਸਾਡਾ ਦਬਾਅ ਥੋੜ੍ਹਾ ਜਿਹਾ ਵੀ ਢਿੱਲਾ ਹੋ ਗਿਆ ਤੇ ਇਹਨਾਂ ਤੇ ਸਾਨੂੰ ਭੋਰਾ ਵੀ ਵਿਸ਼ਵਾਸ ਨਹੀਂ ਹੈ। ਜੀ। ਇਹ ਜਾਤੀ ਆਧਾਰਿਤ ਗਿਣਤੀ ਕੀ ਹੈ? ਆਮ ਲੋਕਾਂ ਨੂੰ ਇਹ ਵੀ ਨਹੀਂ ਪਤਾ ਵੀ ਜਾਤੀ ਆਧਾਰਿਤ ਗਿਣਤੀ, ਆਪਾਂ ਇਹ ਸਮਝਦੇ ਹਾਂ ਵੀ ਸ਼ਾਇਦ ਮਨੁੱਖਾਂ ਦੀ ਗਿਣਤੀ ਹੋ ਜਾਏਗੀ। ਇਹ ਜਾਤੀ ਆਧਾਰਿਤ ਗਿਣਤੀ ਦਾ ਮਤਲਬ ਹੈ ਵੀ ਅਸੀਂ ਇਹ ਚਾਹੁੰਦੇ ਹਾਂ ਸਾਰੀਆਂ ਹੀ ਜਾਤਾਂ ਦੀ ਗਿਣਤੀ ਹੋਵੇ, ਸਾਰੀਆਂ ਜਾਤਾਂ ਦੇ ਅੰਕੜੇ ਆਉਣ, ਸਾਰੀਆਂ ਜਾਤਾਂ ਦੇ ਜਿਹਦੀ ਜਿੰਨੀ ਹਿੱਸੇਦਾਰੀ ਹੈ, ਜਿੰਨੀ ਜਾਤੀ ਦੀ ਗਿਣਤੀ ਹੈ, ਓਨੀ ਓਨੀ ਦੀ ਸ਼ਾਸਨ ਪ੍ਰਸ਼ਾਸਨ ਨੌਕਰੀਆਂ ਵਿੱਚ ਹਿੱਸੇਦਾਰੀ ਹੋਵੇ, ਜੱਜਾਂ ਤੱਕ ਹਿੱਸੇਦਾਰੀ ਹੋਵੇ। ਤਾਂ ਇਸ ਕਰਕੇ ਇਕੱਲੀ ਓਬੀਸੀ ਦੀ ਜਾਤੀ ਆਧਾਰ ਦਾ ਇਹ ਮਸਲਾ ਨਹੀਂ ਹੈ, ਇਹ ਸਾਰੀਆਂ ਹੀ ਜਾਤਾਂ ਦੇ ਜੋ ਜਾਤੀ ਹੈ ਉਹਨਾਂ ਦਾ ਮਸਲਾ ਹੈ। ਮੈਂ ਇਹ ਵੀ ਕਹਿਣਾ ਚਾਹੁੰਦਾ ਹਾਂ ਕਿ ਅਗਰ ਜਾਤੀ ਆਧਾਰਿਤ ਗਿਣਤੀ ਹੁੰਦੀ ਹੈ, ਇਹ ਇਕੱਲੀ ਮਤਲਬ ਗਿਣਤੀ ਦਾ ਹਿਸਾਬ ਨਹੀਂ ਹੈ। ਜਾਤੀ ਆਧਾਰਿਤ ਗਿਣਤੀ ਦੇ ਵਿੱਚ ਕੀ ਆਉਂਦਾ ਹੈ? ਜਾਤੀ ਦੇ ਆਰਥਿਕ ਹਾਲਤ ਵੀ ਆਉਂਦੇ ਆ ਵੀ ਕਿਸ ਜਾਤੀ ਕੋਲੇ ਕਿੰਨੀ ਜ਼ਮੀਨ ਹੈ, ਅਗਰ ਉਹਦੇ ਕੋਲ ਘਰ ਹੈ, ਕੱਚਾ ਹੈ, ਪੱਕਾ ਹੈ, ਜਾਂ ਉਹ ਕੋਈ ਝੁੱਗੀ ਝੌਂਪੜੀ 'ਚ ਬੈਠਾ ਹੈ, ਉਹਦੇ ਕੋਲੇ ਕਾਰ ਹੈ, ਮੋਟਰਸਾਈਕਲ ਹੈ, ਸਾਈਕਲ ਹੈ, ਜਾਂ ਪੈਦਲ ਚੱਲ ਰਿਹਾ ਹੈ, ਉਹਦੇ ਕੋਲੇ ਜ਼ਮੀਨ ਹੈ ਜਾਂ ਨਹੀਂ ਹੈ, ਉਹਦੇ ਕੋਲ ਲੈਟਰਿਨ ਹੈ, ਬਾਥਰੂਮ ਹੈ, ਕੱਚਾ ਹੈ, ਪੱਕਾ ਹੈ, ਜਾਂ ਕਿੰਨੇ ਬਾਥਰੂਮ ਹੈ, ਉਹਦੇ ਕੋਲੇ ਪਸ਼ੂ ਹੈ, ਮਤਲਬ ਕਿ ਹਰ ਇੱਕ ਚੀਜ਼ ਦੀ ਗਿਣਤੀ ਹੁੰਦੀ ਹੈ। ਉਹਦੇ ਹਿਸਾਬ ਨਾਲ ਅੰਕੜੇ ਤਿਆਰ ਕੀਤੇ ਜਾਂਦੇ ਹਨ, ਉਸੇ ਹਿਸਾਬ ਨਾਲ ਬਜਟ ਤਿਆਰ ਕੀਤਾ ਜਾਂਦਾ ਹੈ। ਇਕੱਲੀ ਓਬੀਸੀ ਦਾ ਨਹੀਂ, ਸਾਰੀਆਂ ਜਾਤਾਂ ਦੇ ਬਜਟ ਤਿਆਰ ਹੋਣਾ ਚਾਹੀਦਾ ਹੈ। ਸਾਰੇ ਜਾਤਾਂ ਦੇ ਹੀ ਮਤਲਬ ਕਿ ਅੰਕੜੇ ਆਉਣੇ ਚਾਹੀਦੇ ਹੈ, ਸਾਰੀ ਜਾਤਾਂ ਦੀ ਹਿੱਸੇਦਾਰੀ ਮਿਲਣੀ ਚਾਹੀਦੀ ਹੈ। ਮਿਸਾਲ ਦੇ ਤੌਰ ਤੇ ਜਿਵੇਂ ਓਬੀਸੀ ਦੀ ਜਾਤੀ ਆਧਾਰਿਤ 1931 ਦੇ ਮੁਤਾਬਕ 52% ਹੈ। ਜੋ ਉਹਦੇ ਪਿੱਛੋਂ ਆਪਣੇ ਹੁਣੇ ਹੁਣੇ ਬਿਹਾਰ ਦੇ ਵਿੱਚ ਨਿਤੀਸ਼ ਕੁਮਾਰ ਨੇ ਜਾਤੀ ਆਧਾਰਿਤ ਗਿਣਤੀ ਕਰਾਈ ਤਾਂ 62% ਨਿਕਲੀ। ਅਲੱਗ-ਅਲੱਗ ਕਰਨਾਟਕ ਵਿੱਚ ਵੀ ਜਾਤੀ ਆਧਾਰਿਤ ਗਿਣਤੀ ਕਰਾਈ ਤਾਂ ਵੱਧ ਨਿਕਲੀ। ਮੈਂ ਆਹਨਾ ਵੀ ਅਸੀਂ 52% ਵੀ ਨਹੀਂ ਹੈ। ਅਗਰ ਜਾਤੀ ਆਧਾਰਿਤ ਓਬੀਸੀ ਦੀ ਹੁੰਦੀ ਹੈ ਤਾਂ ਅਸੀਂ 60 ਤੋਂ ਉੱਪਰ ਅੰਕੜਾ ਜਾਏਗਾ। ਜੀ। ਅਗਰ 60 ਤੋਂ ਉੱਪਰ ਅੰਕੜਾ ਜਾਏਗਾ ਤਾਂ ਸਾਡਾ 60% ਹਿੱਸੇਦਾਰੀ ਬਣਦੀ ਹੈ। ਇਹਦੇ ਵਿੱਚ ਮਤਲਬ ਕੀ ਹੈ, ਜੇ ਅਸੀਂ 52% ਦੀ ਹੀ ਗੱਲ ਕਰੀਏ 50% ਦੀ ਹੀ ਗੱਲ ਕਰੀਏ ਤਾਂ ਅਗਰ ਸਾਡਾ ਇੱਕ ਡਾਕਟਰ ਹੈ, ਦੂਸਰੇ ਦਾ ਜਨਰਲ ਦਾ ਇੱਕ ਡਾਕਟਰ ਹੈ ਤੇ ਇੱਕ ਸਾਡਾ ਹੋਣਾ ਚਾਹੀਦਾ ਹੈ। ਅਗਰ ਤੁਹਾਨੂੰ ਉਹਨਾਂ ਦਾ ਇੱਕ ਇੰਜੀਨੀਅਰ, ਇੱਕ ਸਾਡਾ ਹੋਣਾ ਚਾਹੀਦਾ ਹੈ, ਇੱਕ ਵਕੀਲ ਉਹਨਾਂ ਦਾ, ਇੱਕ ਸਾਡਾ ਹੋਣਾ ਚਾਹੀਦਾ ਹੈ। ਮਤਲਬ ਕਿ ਜੋ ਛਿੱਪਾਂ ਤੱਕ, ਜਿੱਥੋਂ ਤੱਕ ਵੀ ਮਤਲਬ ਕਿ ਪਹੁੰਚ ਹੈ, ਜ਼ਮੀਨ ਤੱਕ, ਜਾਇਦਾਦ ਤੱਕ, ਸਾਡਾ ਅੱਧਾ ਹਿੱਸਾ ਹੋਣਾ ਚਾਹੀਦਾ ਹੈ। ਓਬੀਸੀ ਹੈ, ਸਵੇਰ ਤੋਂ ਲੈ ਕੇ ਸ਼ਾਮ ਤੱਕ, ਰਾਤ ਪੈਂਦੇ ਤੱਕ ਜਦ ਬਿਜਲੀ ਦਾ ਪੱਖਾ ਚੱਲਦਾ ਹੈ, ਉਹਦਾ ਮਤਲਬ ਕਿ ਟੈਕਸ ਦਿੰਦਾ ਹੈ, ਪਰ ਟੈਕਸ ਇਕੱਠਾ ਸਾਡਾ ਓਬੀਸੀ ਦਾ ਜ਼ਰੂਰ ਹੁੰਦਾ ਹੈ। ਉਹਦੇ ਵਿੱਚ ਟੈਕਸ ਦਾ ਸਾਨੂੰ ਮਤਲਬ ਕਿ 1% ਵੀ ਦਿੱਤਾ ਨਹੀਂ ਜਾਂਦਾ, ਸਾਡਾ 0% ਹੈ। ਸਾਡਾ ਟੈਕਸ ਦੇ ਵਿੱਚ ਵੀ ਹਿੱਸਾ ਹੋਣਾ ਚਾਹੀਦਾ ਹੈ। ਸਾਡੇ ਬੱਚਿਆਂ ਦੇ ਸਕਾਲਰਸ਼ਿਪ ਹੋਣੀ ਚਾਹੀਦੀ ਹੈ, ਸਾਡੇ ਬੱਚਿਆਂ ਦੀ ਪੜ੍ਹਾਈ ਦਾ ਮਤਲਬ ਕਿ ਸਾਡੇ ਮਤਲਬ ਕਿ ਅੱਗੇ ਮਤਲਬ ਕਿ ਜੋ ਵੀ ਸਕੂਲਾਂ, ਕਾਲਜਾਂ, ਯੂਨੀਵਰਸਿਟੀਆਂ ਦੇ ਵਿੱਚ ਮਤਲਬ ਕਿ ਸਾਡੀ ਹਿੱਸੇਦਾਰੀ ਹੋਣੀ ਚਾਹੀਦੀ ਹੈ। ਇਸ ਟਾਈਮ ਭਾਰਤ ਦੇ ਵਿੱਚ 40 ਯੂਨੀਵਰਸਿਟੀਆਂ ਹੈ। 40 ਯੂਨੀਵਰਸਿਟੀਆਂ ਦੇ ਵਿੱਚ ਸਾਡਾ ਇੱਕ ਵੀ ਪ੍ਰੋਫੈਸਰ ਨਹੀਂ ਹੈ ਓਬੀਸੀ ਦਾ। ਅਗਰ ਸਾਡੇ ਪ੍ਰੋਫੈਸਰ ਹੀ ਨਹੀਂ ਹੋਣਗੇ ਤਾਂ ਸਾਡੇ ਵੀਸੀ ਕਿਵੇਂ ਬਣਨਗੇ? ਮੈਂ ਤੁਹਾਡੇ ਚੈਨਲ ਰਾਹੀਂ ਰੱਖਦਾ ਹਾਂ ਕਿ ਓਬੀਸੀ ਨਾਲ ਲਗਾਤਾਰ ਧੋਖਾ ਹੋ ਰਿਹਾ ਹੈ। ਭਾਰਤ ਦੇ ਵਿੱਚ 23 ਲਾਅ ਸਕੂਲ ਹਨ, ਉਹਦੇ ਵਿੱਚੋਂ ਰਿਕਾਰਡ ਹੈ ਕਿ 18 ਲਾਅ ਸਕੂਲਾਂ ਨੇ ਤਾਂ ਓਬੀਸੀ ਦੇ ਐਡਮਿਸ਼ਨ ਹੀ ਨਹੀਂ ਲਈ। ਪੰਜ ਸਕੂਲਾਂ ਨੇ ਐਡਮਿਸ਼ਨ ਲਈ, ਪੰਜ ਸਕੂਲਾਂ ਨੇ ਮਤਲਬ ਕਿ ਉਹਨਾਂ ਨੂੰ ਦਾਖਲਾ ਦਿੱਤਾ। ਇਹਦਾ ਮਤਲਬ ਕੀ ਹੈ ਕਿ ਸਾਡੇ ਅਗਰ ਵਕੀਲ ਹੀ ਨਹੀਂ ਬਣਨਗੇ ਤਾਂ ਜੱਜ ਕਿਵੇਂ ਬਣਨਗੇ? ਤਾਂ ਸਾਡੇ ਨਾਲ, ਓਬੀਸੀ ਨਾਲ ਲਗਾਤਾਰ ਧੋਖਾ ਹੋ ਰਿਹਾ ਹੈ। ਇਹਦੀ ਲਿਸਟ ਬਹੁਤ ਜ਼ਿਆਦਾ ਲੰਮੀ ਹੈ। ਭਾਰਤ ਦੇ ਵਿੱਚ ਸੁਪਰੀਮ ਕੋਰਟ, ਹਾਈ ਕੋਰਟ ਦੇ ਵਿੱਚ 600 ਜੱਜ ਹਨ। 600 ਜੱਜਾਂ ਦੇ ਵਿੱਚੋਂ 582 ਜੱਜ ਤਾਂ ਅਪਰ ਕਾਸਟ ਦੇ ਬੈਠੇ ਹਨ। ਉਹ ਜ਼ਿਆਦਾਤਰ 97% ਤਾਂ ਬ੍ਰਾਹਮਣ ਬੈਠੇ ਹਨ। ਉਹਦੇ ਵਿੱਚੋਂ 18 ਜੱਜ ਹੈ, 18 ਜੱਜਾਂ ਵਿੱਚੋਂ ਓਬੀਸੀ ਦੇ ਦਾ ਕੋਈ ਹਿੱਸੇਦਾਰੀ ਨਜ਼ਰ ਨਹੀਂ ਆਉਂਦੀ ਗੀ। ਤਾਂ ਇਹਦੇ ਨਾਲ ਸਾਡੇ ਨਾਲ ਸਾਡਾ ਲਗਾਤਾਰ ਧੋਖਾ ਹੋ ਰਿਹਾ ਹੈ। ਜੀ। ਪੰਜਾਬ ਦੀ ਗੱਲ ਵੀ ਕਰੀਏ, ਅੱਜ ਅਸੀਂ ਰਾਜਨੀਤਿਕ ਦੀ ਗੱਲ ਕਰੀਏ, ਤਾਂ ਪੰਜਾਬ ਦੇ ਵਿੱਚ ਜੋ ਸ਼ਡਿਊਲ ਕਾਸਟ ਹੈ, ਕਿੰਨੀ ਖੁਸ਼ੀ ਦੀ ਗੱਲ ਹੈ, ਕਿੰਨੀ ਵਧੀਆ ਗੱਲ ਹੈ ਕਿ ਉਹਨਾਂ ਦੇ 32% ਮਤਲਬ ਕਿ ਆਪਣਾ ਹਿੱਸੇਦਾਰੀ ਆਪਣੇ ਹੈਗੀ ਹੈ, ਪਾਪੂਲੇਸ਼ਨ ਹੈ, ਤਾਂ ਉਹ ਆਪਣੇ ਹਿਸਾਬ ਨਾਲ 34 ਐਮਐਲਏ ਬਣਾ ਲੈਂਦੇ ਹਨ। 2001 ਤੋਂ ਪਹਿਲਾਂ ਤਿੰਨ ਐਮਪੀ ਬਣਦੇ ਸਨ, ਹੁਣ ਚਾਰ ਐਮਪੀ ਬਣਦੇ ਹਨ। 4 ਤੀਆ 12, ਇਹਦਾ ਮਤਲਬ ਹੈ 13 ਚੋਂ 4, 4 ਤੀਏ 12, ਮਤਲਬ ਕਿ ਤੀਜਾ ਹਿੱਸਾ ਐਮਪੀ ਬਣਦੇ ਹਨ। ਅਗਰ ਦੇਖਿਆ ਜਾਵੇ ਤਾਂ ਓਬੀਸੀ ਦਾ 75 ਸਾਲਾਂ ਦੇ ਵਿੱਚ ਇੱਕ ਵੀ ਓਬੀਸੀ ਦਾ ਐਮਪੀ ਨਜ਼ਰ ਨਹੀਂ ਆਉਂਦਾ।
ਨਹੀਂ, ਰਾਜਨੀਤਿਕ ਆਧਾਰ ਦੇ ਉੱਤੇ ਪੰਜਾਬ ਦੇ ਵਿੱਚ ਓਬੀਸੀ ਨੂੰ ਰਿਜ਼ਰਵੇਸ਼ਨ ਨਹੀਂ ਮਿਲ ਰਹੀ ਗੀ?
ਬਿਲਕੁਲ ਨਹੀਂ ਮਿਲ ਰਹੀ ਜੀ।
ਜੀ।
ਮਿਸਾਲ ਦੇ ਤੌਰ ਤੇ
ਜਦੋਂ ਸੀਟਾਂ ਦਾ ਕੋਟਾ ਕੱਢਿਆ ਜਾਂਦਾ ਹੈਗਾ ਵੀ ਆਪਾਂ ਕਹਿੰਦੇ ਆ ਵੀ ਇੰਨੇ ਐਮਐਲਏ ਜਿਹੜੇ ਇਧਰੋਂ ਖੜੇ ਹੋਣਗੇ, ਇੰਨੇ 117 ਮੰਨ ਲਾ ਆਪਣੇ ਵਿਧਾਇਕਾਂ ਦੀ ਗਿਣਤੀ ਹੈਗੀ, ਉਹਦੇ ਵਿੱਚੋਂ ਐਸਸੀ ਦਾ ਸਥਾਨ ਆ ਜਿਹੜੇ ਉਹ ਰੱਖ ਦਿੱਤੇ ਜਾਂਦੇ ਹੈਗੇ ਆ, ਬੀਸੀ ਨੂੰ ਨਹੀਂ ਕੋਈ ਸਥਾਨ ਦਿੱਤਾ ਜਾਂਦਾ, ਬੀਸੀ ਦੀ ਸੀਟ ਕੋਈ ਰਾਖਵੀਂ ਨਹੀਂ ਰੱਖੀ ਜਾਂਦੀ ਗੀ।
0% ਹੈ ਬੀਸੀ ਦੀ ਸੀਟ। ਮਿਸਾਲ ਦੇ ਤੌਰ ਤੇ ਮੈਂ ਕਹਿਣਾ ਕਿ ਸ਼ਡਿਊਲ ਕਾਸਟ ਦੇ ਐਮਐਲਏ ਆ 34 ਬਣ ਜਾਂਦੇ ਹਨ। ਅਗਰ 27% ਦੇ ਹਿਸਾਬ ਨਾਲ ਓਬੀਸੀ ਨੂੰ ਰਿਜ਼ਰਵੇਸ਼ਨ ਮਿਲੇ ਤਾਂ 31 ਐਮਐਲਏ ਸਾਡੇ ਵੀ ਬਣਨੇ ਚਾਹੀਦੇ ਹਨ। ਪਰ ਸਾਡੇ ਐਮਐਲਏ ਨਹੀਂ ਨਜ਼ਰ ਆਉਂਦੇ ਕਿ ਕੋਈ ਇੱਕ ਵੀ ਮਤਲਬ ਕਿ ਕੋਟੇ ਦੇ ਵਿੱਚ ਸਾਡਾ ਐਮਐਲਏ ਨਹੀਂ ਬਣਦਾ। ਤਾਂ ਇਹ ਸਾਡੇ ਨਾਲ ਓਬੀਸੀ ਨਾਲ ਇੱਕ ਧੋਖਾ ਹੋ ਰਿਹਾ ਹੈ। ਅਗਰ ਸਾਡੇ 31 ਐਮਐਲਏ ਬਣਦੇ ਹੈ, 34 ਮਤਲਬ ਕਿ ਸ਼ਡਿਊਲ ਕਾਸਟ ਦੇ ਹੁੰਦੇ ਹੈ, ਤਾਂ 34 ਔਰ 31 65 ਬਣਦੇ ਹੈ।
ਜੀ।
65 ਬਣਦੇ ਆ ਤਾਂ ਸਾਡੀ ਸਰਕਾਰ ਸਿੱਧੀ ਬਣਦੀ ਹੈ। ਇੱਕ ਵਾਰੀ ਮੁੱਖ ਮੰਤਰੀ ਓਬੀਸੀ ਦਾ ਬਣੇਗਾ, ਇੱਕ ਵਾਰੀ ਓਬੀਸੀ ਦੇ ਆਪਣੇ ਸ਼ਡਿਊਲ ਕਾਸਟ ਦਾ ਮੁੱਖ ਮੰਤਰੀ ਬਣੇਗਾ, ਤਾਂ ਰਾਜ ਭਾਗ ਸਾਡੇ ਹੱਥਾਂ 'ਚ ਹੀ ਆ ਜਾਏਗਾ ਤੇ ਦੂਜਿਆਂ ਕੰਨੀ ਦੇਖਣ ਦਾ ਮੂੰਹ ਵੀ ਨਹੀਂ ਵੇਖਣ ਦੀ ਲੋੜ। ਤਾਂ ਇਹ ਸਾਡੇ ਨਾਲ ਲਗਾਤਾਰ ਇਹ ਧੋਖਾ ਹੋ ਰਿਹਾ ਹੈ।
ਜੀ। ਅੱਛਾ ਪ੍ਰਧਾਨ ਜੀ, ਜੇਕਰ ਦੇਖੀਏ ਤਾਂ ਓਵਰਆਲ ਜਿੰਨੀਆਂ ਵੀ ਪਿਛਲੇ ਸਮੇਂ ਦੇ ਦੌਰਾਨ ਜਨਗਣਨਾ ਹੋਈਆਂ ਹੈਗੀਆਂ, ਭਾਵੇਂ ਕੋਈ ਅਫੀਸ਼ੀਅਲ ਡਾਟਾ ਹੈ ਨਹੀਂਗਾ ਪ੍ਰੋਪਰ ਤੌਰ ਦੇ ਉੱਤੇ, ਪਰ ਫਿਰ ਵੀ ਦੇਖਣਾ ਹੋਵੇ ਤਾਂ ਭਾਰਤੀ ਪੱਧਰ ਦੇ ਉੱਤੇ ਜਾਂ ਪੰਜਾਬ ਪੱਧਰ ਦੇ ਉੱਤੇ, ਭਾਰਤ ਪੱਧਰ ਦੇ ਉੱਤੇ ਕਿੰਨੀ ਪਾਪੂਲੇਸ਼ਨ ਪਰਸੈਂਟੇਜ ਹੋਏਗੀ ਓਬੀਸੀ ਦੀ ਤੇ ਪੰਜਾਬ ਪੱਧਰ ਦੇ ਉੱਤੇ ਕਿੰਨੇ ਪਰਸੈਂਟ ਪਾਪੂਲੇਸ਼ਨ ਹੋ ਸਕਦੀ ਹੈਗੀ ਤੁਹਾਡੇ ਹਿਸਾਬ ਦੇ ਨਾਲ?
ਜੋ ਤੁਸੀਂ ਸਵਾਲ ਕੀਤਾ ਹੈ ਪਾਪੂਲੇਸ਼ਨ ਦਾ ਪੰਜਾਬ ਦੇ ਵਿੱਚ, ਤਾਂ ਇਸ ਟਾਈਮ ਅੰਕੜਾ 42 ਤੋਂ 45% ਹੈ।
ਜੀ।
ਅਗਰ ਸਹੀ ਤਰੀਕੇ ਨਾਲ
32% ਤਾਂ ਆਪਾਂ, 35% ਦੇ ਲਗਭਗ ਤਾਂ ਆਪਾਂ ਐਸਸੀ ਦੀ ਗੱਲ ਕਰਦੇ ਹੈਗੇ ਆ।
ਹਾਂਜੀ।
ਤੇ ਓਬੀਸੀ ਦਾ ਮੈਂ ਪੁੱਛ ਰਿਹਾ ਹੈਗਾ, ਓਬੀਸੀ ਦੀ ਕਿੰਨੀ ਪਰਸੈਂਟੇਜ ਆ 100 ਦੇ ਵਿੱਚੋਂ?
ਓਬੀਸੀ ਦੀ ਦੱਸ ਰਿਹਾ ਮੈਂ ਵੀ ਓਬੀਸੀ ਦੀ ਇਸ ਟਾਈਮ ਅੰਕੜਾ ਪੰਜਾਬ ਦੇ ਵਿੱਚ 42 ਤੋਂ 45% ਹੈ।
ਜੀ।
ਅਗਰ ਸਹੀ ਤਰੀਕੇ ਨਾਲ ਕਰਾਇਆ ਜਾਵੇ ਤਾਂ ਹੋ ਸਕਦਾ 50 ਤੋਂ ਉੱਤੇ ਜਾਵੇਗਾ।
ਮਤਲਬ ਬਾਕੀ ਫਿਰ 50% ਤਾਂ ਇਹ ਹੋ ਗਿਆ, 30% ਐਸਸੀ ਤਬਕਾ ਹੋ ਗਿਆ, 35%, ਤੇ ਇਸ ਤੋਂ ਬਾਅਦ ਦੂਜੀਆਂ ਜਿਹੜੀਆਂ ਕਮਿਊਨਿਟੀਆਂ ਹੈਗੀਆਂ, ਜਨਰਲ ਤਬਕਾ ਹੈਗਾ, ਉਹ 15% ਹੀ ਰਹਿ ਗਿਆ।
ਦੇਖੋ, 50 ਔਰ 35, ਇਹ 75 ਬਣ ਗਏ।
ਜੀ।
ਅਗਰ 75 ਤਾਂ 25% ਉਹ ਦੂਸਰੇ ਰਹਿ ਗਏ।
50 ਤੇ 85 ਹੋ ਗਏ।
85 ਹੋ ਗਏ। 15% ਹੀ ਰਹਿ ਗਏ।
ਜੀ।
ਤੇ ਹੈ ਵੀ ਇਸ ਤਰ੍ਹਾਂ ਹੀ ਹੈ।
ਅੱਛਾ, ਤਾਂ ਤੁਸੀਂ ਇਹ ਕਹਿਣਾ ਚਾਹੁੰਦੇ ਵੀ 15% ਲੋਕ ਹੀ ਸਾਡੇ ਤੇ ਰਾਜ ਕਰ ਰਹੇ ਹੈਗੇ?
15% ਨਹੀਂ, ਸਾਡੇ ਤੇ 3.5% ਬ੍ਰਾਹਮਣ ਰਾਜ ਕਰ ਰਿਹਾ ਹੈ।
ਜੀ।
ਜੋ ਅਗਰ ਆਪਾਂ ਕਹਿੰਦੇ ਆ ਵੀ ਪੰਜਾਬ ਦੇ ਵਿੱਚ ਜੱਟ ਰਾਜ ਕਰ ਰਿਹਾ ਹੈ, ਅਗਰ ਜੱਟ ਰਾਜ ਕਰਦਾ ਹੁੰਦਾ ਤਾਂ ਇਹ ਫਾਹਾ ਕਾਹਤੋਂ ਲੈਂਦੇ, ਕਿੱਕਰਾਂ ਟੰਗੇ ਕਾਹਤੋਂ ਹੁੰਦੇ? ਇਹ ਸਿੱਧੇ ਤੌਰ ਤੇ ਬ੍ਰਾਹਮਣ ਹੀ ਰਾਜ ਕਰ ਰਿਹਾ ਹੈ। ਜੋ ਡਾਇਰੈਕਸ਼ਨ ਚੱਲਦੀ ਹੈ, ਉਹ ਬ੍ਰਾਹਮਣਾਂ ਦੀ ਚੱਲਦੀ ਹੈ।
ਅਲੱਗ-ਅਲੱਗ ਸਟੇਟਾਂ ਦੇ ਵਿੱਚ ਕਿਸਾਨ ਜਾਤੀ ਨੂੰ ਸਿਰਫ ਰਾਜ ਕਰਨ ਵਾਸਤੇ ਦਿੱਤਾ ਹੋਇਆ ਹੈ ਵੀ ਤੁਸੀਂ ਰਾਜ ਪਾਠ ਕਰੋ, ਪਰ ਸਾਡੇ ਹਿਸਾਬ ਨਾਲ ਕਰੋ।
ਜੀ।
ਉਹ ਉਹਨਾਂ ਦੇ ਹਿਸਾਬ ਨਾਲ ਚੱਲਦੇ ਆ। ਉਹਦੇ ਤੁਸੀਂ ਪੰਜਾਬ ਦੇ ਵਿੱਚ ਅਲੱਗ-ਅਲੱਗ ਸਟੇਟਾਂ ਦੇ ਵਿੱਚ ਕਿਸਾਨ ਜਾਤੀਆਂ ਨੂੰ ਰਾਜ ਕਰਨ ਵਾਸਤੇ ਦਿੱਤਾ ਹੈ। ਉਹ ਇਹ ਮਤਲਬ ਕਿ ਸਿੱਧੇ ਰੂਪ 'ਚ ਸੈਂਟਰ ਵਿੱਚ ਬ੍ਰਾਹਮਣਾਂ ਦੀ ਸਰਕਾਰ ਬਣਾਉਂਦੇ ਆ, ਚਾਹੇ ਕਾਂਗਰਸ ਦੀ ਹੋਵੇ, ਚਾਹੇ ਬੀਜੇਪੀ ਦੀ ਹੋਵੇ।
ਅੱਛਾ ਪ੍ਰਧਾਨ ਜੀ, ਕਿਤੇ ਨਾ ਕਿਤੇ ਇਹ ਨਹੀਂ ਮੰਨਣਾ ਹੈਗਾ ਤੁਹਾਡਾ ਕਿ ਜਦੋਂ ਆਪਾਂ ਗੱਲ ਕਰਦੇ ਹੈਗੇ ਕਿ ਰਾਜਨੀਤਿਕ ਸਫਾ ਦੇ ਵਿੱਚ ਆ ਜਿਹੜਾ ਵੱਡੇ ਪੱਧਰ ਦੇ ਉੱਤੇ ਐਸਸੀ ਭਾਈਚਾਰਾ ਤਾਂ ਕਿਤੇ ਨਾ ਕਿਤੇ ਉਹਦਾ ਲਾਹਾ ਲੈ ਰਿਹਾ ਹੈਗਾ, ਪਰ ਓਬੀਸੀ ਨੂੰ ਹਾਲ ਤੱਕ ਇੱਕ ਵੀ ਸੀਟ ਨਹੀਂ ਮਿਲੇਗੀ। ਤੁਹਾਨੂੰ ਐ ਨਹੀਂ ਲੱਗਦਾ ਕਿਤੇ ਨਾ ਕਿਤੇ ਜੋ ਇਹ ਓਬੀਸੀ ਤਬਕਾ ਹੈਗਾ ਉਹ ਅੱਜ ਤੀਕ ਨਾ ਤਾਂ ਆਪਦੇ ਹੱਕ ਦੇ ਲਈ ਖੜਾ ਹੋਇਆ ਹੈਗਾ, ਤਾਂ ਨਹੀਂ ਮਿਲਿਆ ਹੈਗਾ? ਕਿਤੇ ਨਾ ਕਿਤੇ ਇਸ ਤਬਕੇ ਦੇ ਵਿੱਚ ਵੀ ਕਮਜ਼ੋਰੀਆਂ ਨਹੀਂ ਆ, ਕਿਉਂਕਿ ਇਹ ਨਾ ਤਾਂ ਐਸਸੀ ਦੇ ਨਾਲ ਰਲਿਆ ਤੇ ਨਾ ਹੀ ਤਾਂ ਜਨਰਲ ਨੇ ਇਹਨੂੰ ਆਪਦੇ ਨਾਲ ਰਲਣ ਦਿੱਤਾ। ਇਹ ਨਹੀਂ ਕਾਰਨ ਹੋ ਸਕਦਾ?
ਤੁਹਾਡਾ ਬਹੁਤ ਵਧੀਆ ਸਵਾਲ ਹੈ। ਇਹਦਾ ਸਹੀ ਕਾਰਨ ਕੀ ਹੈ? ਕਾਰਨ ਇਹ ਹੈ ਕਿ ਓਬੀਸੀ ਤੱਕ ਸਹੀ ਤਰੀਕੇ ਨਾਲ ਗੱਲ ਹੀ ਨਹੀਂ ਗਈ। ਨਾ ਗੱਲ ਜਾਣ ਨਾਲ ਉਹ ਅਵੇਅਰ ਨਹੀਂ ਹੋਏ। ਅਵੇਅਰ ਨਾ ਹੋਣ ਕਰਕੇ ਉਹ ਆਪਦੇ ਹਿੱਸੇਦਾਰੀ ਤੋਂ ਜਾਣੂ ਹੀ ਨਹੀਂ ਹੋਏ। ਜੇ ਅੱਗੇ ਹਿੱਸੇਦਾਰੀ ਤੋਂ ਹੁਣ ਜਾਣੂ ਹੋ ਰਹੇ ਹੈ ਤਾਂ ਵੱਡੇ ਵੱਡੇ ਪ੍ਰੋਗਰਾਮ ਵੀ ਹੋ ਰਹੇ ਹੈ। ਜੇ ਪ੍ਰੋਗਰਾਮ ਹੋ ਰਹੇ ਹੈ ਤਾਂ ਉਹ ਪ੍ਰੈਸ਼ਰ ਵੀ ਗਵਰਨਮੈਂਟ ਤੇ ਪਾ ਰਹੇ ਹੈ। ਅਗਰ ਪ੍ਰੈਸ਼ਰ ਪੈ ਰਿਹਾ ਹੈ ਤੇ ਮੋਦੀ ਜੀ ਕਹਿੰਦੇ ਆ, ਮੈਂ ਜਾਤੀ ਅਧਾਰਿਤ ਗਿਣਤੀ ਕਰਾਵਾਂਗਾ। ਇਹ ਸਾਰੀ ਹੁਣ ਓਬੀਸੀ ਆਪਣੀ ਪ੍ਰਕਿਰਿਆ 'ਚ ਪੈ ਗਿਆ ਹੈ। ਪਹਿਲਾਂ ਅਣਜਾਣੇ ਜਾਣੇ ਦੇ ਵਿੱਚ ਉਹ ਆਪਣੀ ਮਤਲਬ ਕਿ ਹੱਕ ਅਧਿਕਾਰ ਨੂੰ ਜਾਣਦਾ ਨਹੀਂ ਸੀਗਾ, ਉਹ ਸਮਝ ਨਹੀਂ ਸਕਿਆ, ਉਹ ਵੱਖਰੀ ਗੱਲ ਹੈ।
ਜੀ। ਅੱਛਾ ਪ੍ਰਧਾਨ ਜੀ, ਤੁਹਾਡੇ ਰਾਸ਼ਟਰੀ ਪਛੜਾ ਵਰਗ ਮੋਰਚਾ ਵੱਲੋਂ ਆ ਜਿਹੜਾ ਆਉਣ ਵਾਲੇ ਭਵਿੱਖ ਦੇ ਵਿੱਚ ਇਸ ਭਾਈਚਾਰੇ ਨੂੰ ਆ ਜਿਹੜਾ ਅਵੇਅਰ ਕਰਨ ਦੇ ਲਈ ਕੋਈ ਪ੍ਰੋਗਰਾਮ ਰੱਖ ਰਹੇ ਹੋ ਤੁਸੀਂ ਕੋਈ ਨਜ਼ਦੀਕੀ ਕੋਈ?
ਇਸ ਵਿੱਚ ਅਸੀਂ ਲਗਾਤਾਰ ਹਰ ਸਾਲ ਨਹੀਂ, ਅਸੀਂ 3 ਮਹੀਨਿਆਂ ਪਿੱਛੋਂ, 6 ਮਹੀਨਿਆਂ ਪਿੱਛੋਂ ਵੱਡਾ ਪ੍ਰੋਗਰਾਮ ਕਰਦੇ ਹਾਂ।
ਜੀ।
ਪਿੱਛੇ ਹੀ 26 ਫਰਵਰੀ ਨੂੰ ਅਸੀਂ ਦੋਦਾ ਵਿਖੇ ਮੁਕਤਸਰ ਜ਼ਿਲ੍ਹੇ ਦੇ ਵਿੱਚ ਪ੍ਰੋਗਰਾਮ ਕਰਕੇ ਆਏ ਹਾਂ। ਹੁਣ ਅਸੀਂ 10 ਮਈ ਨੂੰ ਨਿਹਾਲ ਸਿੰਘ ਵਾਲਾ ਵਿਖੇ ਵਿਕਰਾਜ ਪੈਲਸ, ਜੋ ਬਾਘਾ ਪੁਰਾਣਾ ਰੋਡ ਤੇ ਹੈ ਔਰ ਮੋਗੇ ਜ਼ਿਲ੍ਹੇ ਦੇ ਵਿੱਚ ਪੈਂਦਾ ਹੈ, ਉਸ ਵਿੱਚ ਅਸੀਂ ਸ਼ਾਨਦਾਰ ਪ੍ਰੋਗਰਾਮ ਕਰਾ ਰਹੇ ਹਾਂ ਔਰ ਪੂਰੇ ਇਲਾਕੇ ਦੇ ਵਿੱਚ ਬੜੀ ਖੁਸ਼ੀ ਦੀ ਲਹਿਰ ਦੌੜ ਰਹੀ ਹੈ ਵੀ ਅਸੀਂ ਓਬੀਸੀ ਹੈ, ਮਤਲਬ ਕਿ ਸਾਨੂੰ ਜਾਗਰਤੀ ਵਾਸਤੇ ਕੋਈ ਬੰਦਾ ਆਇਆ ਹੈ ਜਾਂ ਸਾਨੂੰ ਜਾਗਰਤੀ ਵਾਸਤੇ ਕੋਈ ਕਹਿ ਰਿਹਾ ਹੈ ਜਾਂ ਅਸੀਂ ਮਤਲਬ ਕਿ ਲਗਾਤਾਰ ਮਤਲਬ ਕਿ ਜਦੋਂ ਪ੍ਰਚਾਰ ਤੇ ਜਾਂਦੇ ਹਾਂ ਤੇ ਲੋਕਾਂ ਦੇ ਵਿੱਚ ਖੁਸ਼ੀ ਦੀ ਲਹਿਰ ਦੌੜ ਰਹੀ ਹੈ ਵੀ ਕੋਈ ਸਾਡੇ ਵੀ ਮਤਲਬ ਕਿ ਹੱਕ ਅਧਿਕਾਰ ਬਾਰੇ ਬੋਲ ਰਿਹਾ ਹੈ। ਤਾਂ ਇਹ ਹੁਣ ਲਗਾਤਾਰ ਅਸੀਂ ਪੰਜਾਬ ਵਿੱਚ ਨਹੀਂ ਹੈ, ਪੂਰੇ ਭਾਰਤ ਦੇ ਵਿੱਚ ਵੀ ਪੂਰੇ ਪ੍ਰੋਗਰਾਮ ਹੋ ਰਹੇ ਆ ਰਾਸ਼ਟਰੀ ਪਛੜੇ ਵਰਗ ਮੋਰਚੇ ਤੋਂ। ਇਹ ਰਾਸ਼ਟਰੀ ਪੱਧਰ ਦਾ ਮਤਲਬ ਕਿ ਇੱਕ ਸੰਗਠਨ ਹੈ, ਇਹਦੇ ਸਾਡੇ ਮਤਲਬ ਕਿ ਜੋ ਰਾਸ਼ਟਰ ਪੱਧਰ ਤੇ ਜੋ ਆਪਣੇ ਰਾਸ਼ਟਰੀ ਪ੍ਰਧਾਨ ਹੈ ਵਿਕਾਸ ਪਟੇਲ ਜੀ ਹਨ, ਉਹ ਲਗਾਤਾਰ ਪੂਰੇ ਦੇਸ਼ ਦੇ ਵਿੱਚ ਜਾ ਕੇ ਲੋਕਾਂ ਦੇ ਵਿੱਚ ਸਮਝਾਉਂਦੇ ਹਨ, ਵੱਡੇ ਵੱਡੇ ਪ੍ਰੋਗਰਾਮ ਕਰਦੇ ਹਨ। ਇਹ ਆਖਰਕਾਰ ਕੀ ਹੈ ਕੋਈ ਜੋ ਬਾਮਸੇਫ ਹੈ, ਬਾਮਸੇਫ ਦੇ ਜੋ ਸਾਡੇ ਪ੍ਰਧਾਨ ਹਨ, ਭਾਰਤੀ ਮੁਕਤੀ ਮੋਰਚੇ ਦੇ ਜੋ ਰਾਸ਼ਟਰੀ ਪ੍ਰਧਾਨ ਵਾਮਨ ਮੇਸ਼ਰਾਮ ਸਾਹਿਬ ਹਨ, ਉਹਨਾਂ ਦੀ ਰਹਿਨੁਮਾਈ ਥੱਲੇ, ਉਹਨਾਂ ਦੀ ਡਾਇਰੈਕਸ਼ਨ ਥੱਲੇ ਇਹ ਸਾਰਾ ਪ੍ਰੋਗਰਾਮ ਹੋ ਰਿਹਾ ਹੈ, ਉਹ ਲਗਾਤਾਰ ਇਹ ਜਾਰੀ ਰਹੇਗਾ।